Hello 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 student, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਸੋ ਆਜੋ ਸਾਰੇ ਬਈ ਜਲਦੀ ਜਲਦੀ, ਆਪਣੀ ਜਿਹੜੀ ਪੰਜਾਬੀ ਦੀ ਕਲਾਸ ਆ ਉਹ ਸਟਾਰਟ ਹੋ ਚੁੱਕੀ ਹੈ। ਸੋ ਕਰੀਏ ਵੀ ਸਟਾਰਟ। ਇੱਕ ਵਾਰੀ ਆਪਾਂ ਪਹਿਲਾਂ ਲਿੰਕ ਪਾ ਦਈਏ। ਚਲੋ ਹਮ ਹਾਂਜੀ ਸਟੂਡੈਂਟ, ਗੁੱਡ ਆਫਟਰਨੂਨ ਬਈ, ਸਤਿ ਸ਼੍ਰੀ ਅਕਾਲ ਸਭ ਨੂੰ। ਸੋ ਜੇਕਰ ਤੁਹਾਨੂੰ ਮੇਰੀ ਆਵਾਜ਼ ਸਹੀ ਆ ਰਹੀ ਹੈ, ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਹੈ, ਤਾਂ ਮੈਨੂੰ ਇੱਕ ਵਾਰੀ ਥੰਬਸ ਅਪ ਕਰਕੇ ਦੱਸ ਦਿਓ ਤਾਂ ਕਿ ਆਪਾਂ ਕਲਾਸ ਨੂੰ ਅੱਗੇ ਸਟਾਰਟ ਕਰ ਸਕੀਏ। ਦੱਸੋ ਬਈ ਇੱਕ ਵਾਰੀ। ਹਾਂ, ਮੈਂ ਕੋਸ਼ਿਸ਼ ਕਰ ਰਹੀ ਸੀ ਰਾਜੀ ਵੀ ਆਪਾਂ ਤੁਹਾਨੂੰ ਟੈਲੀਗ੍ਰਾਮ ਦਾ ਲਿੰਕ ਦੇਣ ਦੀ ਕੋਸ਼ਿਸ਼ ਕਰ ਰਹੀ ਸੀ। ਸੋ ਚੈਨਲ ਦੇ ਉੱਪਰ ਬਈ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਹਾਂ, ਸੋ ਜੇ ਹਾਲੇ ਤੱਕ ਜੇਕਰ ਤੁਸੀਂ WhatsApp group ਦੇ ਵਿੱਚ ਜਾਂ Telegram group ਦੇ ਵਿੱਚ ਜੁਆਇਨ ਨਹੀਂ ਹੋਏ ਤਾਂ ਬਈ ਹੋ ਸਕਦੇ ਹੋ, ਠੀਕ ਹੈ। ਸੋ ਇਹਦੇ ਵਿੱਚ ਜੁਆਇਨ ਹੋਣ ਵਾਸਤੇ ਤੁਹਾਨੂੰ ਕੀ ਕਰਨਾ ਪਊਗਾ ਬਈ? ਹਾਂ, ਜਿਹੜਾ ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਿਹਾ ਵੀ, ਇਹਨਾਂ ਨੰਬਰਾਂ ਦੇ ਜ਼ਰੀਏ ਤੁਸੀਂ, ਹਾਂ, ਇਸ ਨੰਬਰ ਦੇ ਜ਼ਰੀਏ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ ਵੀ। ਸੋ ਚਲੋ ਹੋ ਗਿਆ ਇਹ ਜਿਹੜੇ ਤੁਹਾਨੂੰ ਅੱਗੇ, ਹਾਂ, ਟੈਲੀਗ੍ਰਾਮ ਦਾ ਜਿਹੜੇ ਲਿੰਕ ਆ ਵੀ ਉਹ ਤੁਹਾਡੇ ਅੱਗੇ ਪਿੰਨ ਹੋ ਚੁੱਕਿਆ। ਸੋ ਜਿਹੜੇ ਬੱਚੇ ਡਾਇਰੈਕਟ ਟੈਲੀਗ੍ਰਾਮ ਦੇ ਵਿੱਚ ਜਾਣਾ ਚਾਹੁੰਦੇ, ਤੁਸੀਂ ਇਸ ਲਿੰਕ ਰਾਹੀਂ ਜਾ ਸਕਦੇ ਹੋ, ਠੀਕ ਹੈ ਵੀ। ਸੋ ਦੋ ਦਿਨਾਂ ਤੋਂ ਜਿਹੜੀ ਆਪਣੀ ਕਲਾਸਾਂ ਸੀ ਉਹ ਆਫ ਸੀਗੀਆਂ, ਕਿਸੇ ਕਾਰਨ ਕਰਕੇ, ਕੋਈ ਐਮਰਜੈਂਸੀ ਸੀ। ਸੋ ਜਿਹੜੀ ਅੱਜ ਆਪਣੀ ਕਲਾਸਾਂ ਨੇ ਦੁਬਾਰਾ ਉਹ ਸਟਾਰਟ ਹੋ ਚੁੱਕੀਆਂ ਨੇ, ਠੀਕ ਹੈ ਵੀ। ਸੋ ਅੱਜ ਸਾਰੇ ਜਲਦੀ ਲਈ ਇੱਕ ਵਾਰੀ ਕਲਾਸ ਨੂੰ ਲਾਈਕ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਬੱਚੇ ਜਿਹੜੇ ਡੇਲੀ ਜੁੜਦੇ ਸੀ ਆਪਣੇ ਨਾਲ ਉਹ ਜੁੜ ਸਕਣ, ਠੀਕ ਹੈ ਬਈ। ਅਠਾਨਵੇਂ ਸੱਤ ਸਤਾਸੀ ਇੱਕ ਇਕੱਤੀ ਸੱਤ ਬਵੰਜਾ, ਇਸ ਇਸ ਨੰਬਰ ਦੇ ਰਾਹੀਂ ਤੁਸੀਂ ਇਹਨਾਂ ਦੋਨਾਂ ਗਰੁੱਪਾਂ ਦੇ ਵਿੱਚ ਜਿਹੜਾ ਐਡ ਆ ਉਹ ਹੋ ਸਕਦੇ ਹੋ, ਠੀਕ ਹੈ ਬਈ। ਸੋ ਇਹ ਆਪਣੇ ਕੋਰਸ ਚੱਲ ਰਹੇ ਨੇ ਬਈ, ਹਾਂ, ਪੀ ਐਸ ਟੈਟ ਵਾਲੀ। ਸੋ ਜਿਹੜੇ ਬੱਚੇ ਨੇ ਹਾਲੇ ਤੱਕ ਪੀ ਐਸ ਟੈਟ ਵਾਲੇ ਇਹ ਕੋਰਸ ਨਹੀਂ ਜੁਆਇਨ ਕੀਤੇ, ਤੁਸੀਂ ਕਰ ਸਕਦੇ ਹੋ। ਈਟੀਟੀ ਵਾਲਾ ਸਿਰਫ ਤੁਹਾਨੂੰ ਚੌਵੀ ਸੌ ਨੜਿਨਵੇਂ ਦੇ ਵਿੱਚ ਤੇ ਐਸਐਸਟੀ ਪੰਜਾਬੀ ਬੀਐਡ ਵਾਲਾ ਤੁਹਾਨੂੰ ਉਨੱਤੀ ਸੌ ਨੜਿਨਵੇਂ ਦੇ ਵਿੱਚ ਜਿਹੜੇ ਇਹ ਕੋਰਸ ਨੇ ਦਿੱਤੇ ਜਾ ਰਹੇ ਨੇ, ਠੀਕ ਹੈ ਵੀ। ਸੋ ਇਹਨਾਂ ਨੂੰ ਤੁਸੀਂ ਕਿਵੇਂ ਪਰਚੇਜ਼ ਕਰ ਸਕਦੇ ਹੋ? ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਜਿਹੜਾ ਕਰ ਸਕਦੇ ਹੋ, ਠੀਕ ਹੈ ਵੀ। ਸੋ ਅੱਗੇ ਵੀ ਕਰੀਏ ਸਟਾਰਟ। ਫਸਟ ਕੁਐਸਚਨ ਹੈ ਤੁਹਾਡਾ ਆ ਚੁੱਕਿਆ। ਹਾਂ, ਮੇਰੇ ਲਈ ਸਿਰਫ ਸੱਤ ਜਣੇ ਤੁਸੀਂ ਸ਼ੋਅ ਹੋ ਰਹੇ ਹੋ ਬਈ। ਇੱਕ ਵਾਰੀ ਕਲਾਸ ਨੂੰ ਸ਼ੇਅਰ ਕਰ ਦਿਓ, ਠੀਕ ਹੈ ਬਈ। ਇੱਕ ਵਾਰੀ ਕਲਾਸ ਨੂੰ ਸ਼ੇਅਰ ਕਰ ਦਿਓ ਤਾਂ ਕਿ ਆਪਾਂ ਅੱਗੇ ਚੱਲ ਸਕੀਏ। ਹੂੰ ਫਸਟ ਕੁਐਸਚਨ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਬਈ। ਹੂੰ ਆੜੇ ਨੂੰ ਕੰਨਾ ਆ, ਪਿਛੇਤਰ ਨਾਲ ਬਣਨ ਵਾਲਾ ਸਹੀ ਸ਼ਬਦ ਚੁਣੋ। ਕਹਿੰਦੇ ਆੜੇ ਨੂੰ ਕੰਨਾ ਆ, ਪਿਛੇਤਰ ਨਾਲ ਬਣਨ ਵਾਲਾ ਸਹੀ ਸ਼ਬਦ ਚੁਣੋ। ਅਗੇਤਰ ਪਿਛੇਤਰ ਦੇ ਵਿੱਚ ਤੁਸੀਂ ਅਕਸਰ ਗਲਤੀ ਕਰਦੇ ਹੋ ਨਾ ਕੁਐਸਚਨਾਂ ਦੇ ਵਿੱਚ। ਹੁਣ ਧਿਆਨ ਨਾਲ ਸਭ ਨੇ ਆਨਸਰ ਦੇਣਾ। ਫਸਟ ਕੁਐਸਚਨ ਜਿਹੜਾ ਆ ਚੁੱਕਿਆ ਬਈ, ਨੱਕਾ, ਗੱਤਾ, ਬੱਚਾ ਜਾਂ ਸੱਚਾ? ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ, ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਕਰੋ ਬਈ ਆਨਸਰ। ਹੂੰ ਸੋ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਡੀ। ਠੀਕ ਹੈ ਬਈ, ਡੀ। ਇੱਕ ਵਾਰੀ ਕਲੀਅਰ ਕਰ ਲਓ ਬਈ, ਵਿੱਚ ਏ ਕਰ ਰਹੇ ਨੇ। ਹੂੰ ਵਿੱਚ ਏ ਵਾਲੇ ਬੱਚੇ ਵੀ ਆ ਚੁੱਕੇ ਨੇ, ਸੋ ਇੱਕ ਵਾਰੀ ਤੁਸੀਂ ਕਲੀਅਰ ਕਰ ਲਓ। ਹੂੰ ਕਰੋ ਬਈ। ਠੀਕ ਹੈ ਬਈ। ਹਾਂ, ਚਲੋ ਬਈ, ਉਸ ਤੋਂ ਅੱਗੇ ਦੇਖੋ ਨੈਕਸਟ ਕੁਐਸਚਨ। ਅਲੌਕਿਕ ਦਾ ਕਹਿੰਦੇ ਸਮਾਨ ਅਰਥੀ ਨਹੀਂ ਹੈ। ਅਲੌਕਿਕ ਆਪਾਂ ਨੂੰ ਇੱਕ ਸ਼ਬਦ ਦਿੱਤਾ ਹੋਇਆ ਅਲੌਕਿਕ, ਇਹਦੇ ਇੱਥੇ ਆਪਾਂ ਨੂੰ ਸਮਾਨ ਅਰਥੀ ਸ਼ਬਦ ਨਹੀਂ ਪੁੱਛਿਆ, ਨਾਟ ਪੁੱਛਿਆ ਗਿਆ। ਠੀਕ ਹੈ, ਇਸ ਚੀਜ਼ ਨੂੰ ਯਾਦ ਰੱਖਣਾ। ਖਾਸ ਤੌਰ ਤੇ ਆਪਾਂ ਜਿਹੜੀ ਕੁਐਸਚਨ ਨੇ ਉਹਨਾਂ ਨੂੰ ਧਿਆਨ ਨਾਲ ਨਹੀਂ ਪੜ੍ਹਦੇ, ਤਾਂ ਕਰਕੇ ਆਪਾਂ ਉੱਥੇ ਇੱਕ ਨੰਬਰ ਜਿਹੜਾ ਕਟਵਾਇਆ ਇੱਥੇ ਆਪਾਂ ਨੂੰ ਨਹੀਂ ਪੁੱਛਿਆ, ਨਾਟ ਵਾਲਾ ਕੁਐਸਚਨ ਹੈ। ਠੀਕ ਹੈ ਬਈ, ਜੈ ਹਿੰਦ ਬਈ ਜਿਹੜੇ ਆ ਚੁੱਕੇ ਆ। ਭੌਤਿਕ, ਅਨੂਠਾ, ਬੇਮਿਸਾਲ ਜਾਂ ਅਲੌਕਿਕ ਅਲੋਕਾਰ? ਕਰੋ ਬਈ ਆਨਸਰ। ਹਾਂ, ਜਿਹੜੇ ਬੱਚੇ ਪਿੱਛੇ ਚੱਲ ਰਹੇ ਵੀ ਇੱਕ ਵਾਰੀ ਵੀਡੀਓ ਰੀਫਰੈਸ਼ ਮਾਰ ਕੇ ਮੇਰੇ ਨਾਲ ਚੱਲਣ ਦੀ ਕੋਸ਼ਿਸ਼ ਕਰੋ, ਤੇ ਮੈਂ ਬਾਰ-ਬਾਰ ਕਹਿ ਰਹੀ ਵੀ ਕਲਾਸ ਨੂੰ ਸ਼ੇਅਰ ਕਰ ਦਿਓ। ਠੀਕ ਹੈ ਬਈ, ਅੱਜ ਤਾਂ ਤੁਹਾਨੂੰ ਐਂ ਆਉਣਾ ਚਾਹੀਦਾ ਸੀ ਵੀ ਪੰਜਾਹ ਸੱਠ ਜਣੇ ਹੋਣੇ ਚਾਹੀਦੇ ਸੀ, ਕਿਉਂਕਿ ਪਿਛਲੇ ਦੋ ਦਿਨਾਂ ਜਿਹੜੀ ਕਲਾਸਾਂ ਬੰਦ ਸੀ ਆਪਣੀਆਂ, ਹਨਾ। ਤੁਹਾਨੂੰ ਬੇਸਬਰੀ ਨਾਲ ਪੰਜਾਬੀ ਦੀ ਕਲਾਸ ਦਾ ਇੰਤਜ਼ਾਰ ਹੋਣਾ ਚਾਹੀਦਾ ਸੀ ਵੀ ਹਾਂ ਅੱਜ ਕਲਾਸ ਲੱਗੀ ਹੈ ਸਾਡੀ, ਦੋ ਦਿਨਾਂ ਪਿੱਛੋਂ ਅਸੀਂ ਅੱਜ ਜਾਈਏ, ਪਰ ਅੱਜ ਵੀ ਉਹੀ ਹਾਲ ਹੈ ਨਾ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਕੁਐਸਚਨ ਨੰਬਰ ਦੋ ਦਾ ਏ, ਅਨੂਠਾ, ਬੇਮਿਸਾਲ ਤੇ ਅਲੋਕਾਰ, ਇਹ ਤੁਹਾਡੇ ਅਲੌਕਿਕ ਦੇ ਸਮਾਨਾਰਥੀ ਨੇ, ਪਰ ਜਿਹੜਾ ਭੌਤਿਕ ਸ਼ਬਦ ਹੈ ਭੌਤਿਕ, ਇਹ ਤੁਹਾਡਾ ਅਲੱਗ ਹੈ। ਠੀਕ ਹੈ, ਹਾਂ। ਉਸ ਤੋਂ ਬਾਅਦ ਦੇਖੋ, ਓੜਕ ਦਾ ਕਹਿੰਦੇ ਵਿਰੋਧੀ ਸ਼ਬਦ ਨਹੀਂ ਹੈ। ਓੜਕ ਦਾ ਵਿਰੋਧੀ ਸ਼ਬਦ ਨਹੀਂ ਪੁੱਛਿਆ ਗਿਆ ਇੱਥੇ। ਜਿਹੜੇ, ਮਗਰਲਾ, ਅੰਤ ਜਾਂ ਆਦ। ਓੜਕ ਦਾ ਵਿਰੋਧੀ ਸ਼ਬਦ ਨਹੀਂ ਹੈ। ਜਿਹੜੇ, ਮਗਰਲਾ, ਅੰਤ ਅਤੇ ਆਦ। ਚਾਰ ਆਪਸ਼ਨਾਂ ਨੇ ਵੀ, ਇਹਨਾਂ ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਹਾਂ, ਕਰੋ ਬਈ ਆਨਸਰ। ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਆਦ। ਠੀਕ ਹੈ ਬਈ, ਆਦ। ਉਸ ਤੋਂ ਬਾਅਦ ਦੇਖੋ, ਬਹਾਦਰ ਦਾ ਸਮਾਨਾਰਥੀ ਸ਼ਬਦ ਹੈ। ਬਹਾਦਰ ਦਾ ਸਮਾਨਾਰਥੀ ਸ਼ਬਦ ਇੱਥੇ ਆਪਾਂ ਨੂੰ ਪੁੱਛਿਆ।
ਠੀਕ ਹੈ ਵੀ, ਇਸ ਤੋਂ ਪਹਿਲਾਂ ਜਿਹੜੇ ਆਪਾਂ ਦੋ ਕੁਐਸਚਨ ਕੀਤੇ ਨੇ, ਉਹ ਆਪਾਂ ਨੇ ਕੀਤੇ ਨੇ ਨੋਟ ਵਾਲੇ, ਪਰ ਇੱਥੇ ਆਪਾਂ ਨੂੰ ਪੁੱਛਿਆ ਗਿਆ, ਠੀਕ ਹੈ ਵੀ, ਅੱਖੜ, ਨਿਰੋਗ, ਵਰਿਆਮ ਜਾਂ ਸੁਡੋਲ, ਬਹਾਦਰ ਦਾ ਸਮਾਨਾਰਥੀ ਸ਼ਬਦ ਇੱਥੇ ਆਪਾਂ ਨੂੰ ਪੁੱਛਿਆ ਗਿਆ। ਦੱਸੋ ਬਈ, ਕਰੋ ਆਨਸਰ, ਕਿਹੜਾ ਆਨਸਰ ਬਣੇਗਾ? ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਵਰਿਆਮ। ਠੀਕ ਹੈ ਬਈ, ਵਰਿਆਮ। ਹੂੰ ਉਸ ਤੋਂ ਬਾਅਦ ਦੇਖੋ, ਵਿਸਮਿਕ ਸ਼ਬਦ ਕਹਿੰਦੇ ਬੁਲਾਰੇ ਦੀ ਮਨੋਸਥਿਤੀ ਨੂੰ ਕਿਸ ਪੱਧਰ ਤੱਕ ਸਾਕਾਰ ਕਰਦੇ ਹਨ? ਜਿਹੜੇ ਵਿਸਮਿਕ ਸ਼ਬਦ ਹੁੰਦੇ ਨੇ, ਵਿਸਮਿਕ, ਠੀਕ ਹੈ, ਕਹਿੰਦੇ ਜਿਹੜੇ ਉਹ ਸ਼ਬਦ ਨੇ, ਇੱਕ ਬੁਲਾਰਾ ਜਿਹੜਾ ਬੋਲ ਰਿਹਾ, ਜਿਵੇਂ ਮੈਂ ਤੁਹਾਡੇ ਅੱਗੇ ਬੋਲ ਰਹੀ ਹਾਂ ਇਸ ਟਾਈਮ ਤੇ, ਮੈਂ ਬੁਲਾਰਾ, ਠੀਕ ਹੈ, ਮੇਰੀ ਮਨੋਸਥਿਤੀ ਨੂੰ ਇਹ ਕਿਹੜੇ ਪੱਧਰ ਤੱਕ ਸਾਕਾਰ ਕਰਨਗੇ? ਇਲਾਕਾਈ ਪੱਧਰ ਤੇ, ਵੀ ਕਿਹੜੇ ਇਲਾਕੇ ਦੇ ਰਹਿਣ ਵਾਲੇ ਆਪਾਂ, ਭਾਵਨਾਤਮਕ ਪੱਧਰ ਤੇ, ਵੀ ਮੇਰੀਆਂ ਭਾਵਨਾਵਾਂ ਕੀ ਨੇਗੀਆਂ, ਮਨੋਵਿਗਿਆਨਿਕ ਪੱਧਰ ਤੇ ਜਾਂ ਭਾਸ਼ਾਈ ਪੱਧਰ ਤੇ। ਚਾਰ ਆਪਸ਼ਨਾਂ ਨੇ ਬਈ, ਬਹੁਤ ਸੋਹਣਾ ਕੁਐਸਚਨ ਹੈ। ਹਾਂ, ਕਰੋ ਬਈ ਆਨਸਰ। ਚਾਰ ਆਪਸ਼ਨਾਂ ਦੇ ਵਿੱਚੋਂ ਬਈ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਪੰਜ ਨੰਬਰ ਕੁਐਸਚਨ ਤੇ ਆਪਾਂ ਆ ਚੁੱਕੇ ਹਾਂ। ਹਾਂ, ਕਰੋ ਬਈ ਆਨਸਰ। ਤੁਹਾਡੇ ਆਨਸਰ ਬਹੁਤ ਜ਼ਿਆਦਾ ਸਲੋ ਆ ਰਹੇ ਨੇ, ਬੱਚੇ ਵੀ ਸਿਰਫ ਦਸ ਜਣੇ ਸ਼ੋਅ ਹੋ ਰਹੇ ਨੇ ਮੇਰੇ ਅੱਗੇ। ਪਤਾ ਨਹੀਂ ਕਲਾਸਾਂ ਨੂੰ ਕਿਉਂ ਨਹੀਂ ਦੇਖਦੇ ਬੱਚੇ, ਹਨਾ? ਪਤਾ ਨਹੀਂ ਪੜ੍ਹਨ ਤੋਂ ਹੀ ਜੀ ਅੱਕੇ ਪਏ, ਪਤਾ ਨਹੀਂ ਇਹਨਾਂ ਨੇ ਪੀਐਸ ਟੈਟ ਦੇਣਾ ਨਹੀਂ, ਪਤਾ ਨਹੀਂ ਭਾਈ ਨੌਕਰੀ ਦੀ ਨਹੀਂ ਲੋੜ, ਹਨਾ? ਚਲੋ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਭਾਸ਼ਾਈ ਪੱਧਰ ਤੇ। ਠੀਕ ਹੈ, ਕਿਉਂਕਿ ਵੀ ਜਿਹੜੇ ਵਿਸਮਿਕ ਸ਼ਬਦ ਹੁੰਦੇ ਨੇ, ਉਹ ਬੁਲਾਰੇ ਦੀ ਮਨੋਸਥਿਤੀ ਨੂੰ ਭਾਸ਼ਾਈ ਪੱਧਰ ਤੇ ਹੀ ਕਰਨਗੇ। ਇਲਾਕਾ ਕਿੱਥੇ ਆ ਗਿਆ ਉਹ 'ਚ, ਭਾਵਨਾਵਾਂ ਕਿੱਥੇ ਆ ਗਈਆਂ, ਮਨੋਵਿਗਿਆਨ ਕਿੱਥੇ ਆ ਗਿਆ? ਉਹ ਭਾਸ਼ਾ ਹੋਊਗੀ। ਜਦੋਂ ਆਪਾਂ ਸ਼ਬਦਾਂ ਨੂੰ ਬੋਲਦੇ ਹਾਂ, ਆਪਾਂ ਕੋਈ ਲਾਈਨ ਬੋਲਦੇ ਹਾਂ, ਮੈਂ ਤੁਹਾਡੇ ਅੱਗੇ ਕੋਈ ਵਾਕ ਬੋਲ ਰਹੀ ਹਾਂ, ਉਹਦੇ ਵਿੱਚ ਹੀ ਵਿਸਮਿਕ ਸ਼ਬਦ ਲੱਗਦੇ ਨੇ। ਠੀਕ ਹੈ ਵੀ, ਜਿੱਥੇ ਕਦੇ ਵਿਸਮਿਕ ਚਿੰਨ੍ਹ ਆ ਗਿਆ ਜਾਂ ਕੋਈ ਕੌਮਾ ਆ ਗਿਆ ਜਾਂ ਕੋਈ ਬਿੰਦੀ ਆ ਗਈ, ਉਹ ਚੀਜ਼ਾਂ ਬਾਰੇ ਗੱਲ ਕਰ ਰਹੇ ਆਪਾਂ। ਠੀਕ ਹੈ, ਉਸ ਤੋਂ ਬਾਅਦ ਦੇਖੋ, ਕਹਿੰਦੇ ਲਿਖਣ ਸਮੇਂ ਅਰਧ ਵਿਸ਼ਰਾਮ ਚਿੰਨ੍ਹ ਲਈ, ਜਿਹੜਾ ਅਰਧ ਵਿਸ਼ਰਾਮ ਕਰਦੇ ਹਾਂ ਆਪਾਂ, ਠੀਕ ਹੈ, ਇੱਕ ਤਾਂ ਹੁੰਦਾ ਪੂਰਨ ਤੌਰ ਤੇ, ਇੱਕ ਹੁੰਦਾ ਅਰਧ ਵਿਸ਼ਰਾਮ। ਕਹਿੰਦੇ ਲਿਖਣ ਸਮੇਂ ਅਰਧ ਵਿਸ਼ਰਾਮ ਲਈ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? ਕੱਲਾ ਇੱਕ ਕੌਮਾ, ਬਿੰਦੀ ਕੌਮਾ, ਡਬਲ ਬਿੰਦੀ ਜਾਂ ਦੁਬਿੰਦੀ ਡੈਸ਼। ਠੀਕ ਹੈ, ਇਹ ਦੁਬਿੰਦੀ ਡੈਸ਼ ਹੈ ਜੀ। ਠੀਕ ਹੈ ਬਈ, ਇਸ ਤਰ੍ਹਾਂ ਹੀ ਇਕੱਲਾ ਕੌਮਾ ਆਊਗਾ ਤੁਹਾਡਾ, ਬਿੰਦੀ ਕੌਮਾ ਆਊਗਾ ਜਾਂ ਦੁਬਿੰਦੀ ਆਊ ਜਾਂ ਦੁਬਿੰਦੀ ਡੈਸ਼। ਕਰੋ ਬਈ ਆਨਸਰ। ਛੇ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਆਪਾਂ। ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ। ਸੋ ਬਈ ਜਿਨ੍ਹਾਂ ਨੂੰ ਕਲਾਸ ਪਸੰਦ ਆ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰਨਾ। ਹਾਂ, ਆਪਣੇ ਦੋਸਤਾਂ ਮਿੱਤਰਾਂ ਤੱਕ, ਤੁਹਾਡੇ ਲਈ ਕੋਈ ਵੀ ਗਰੁੱਪ ਚੱਲਦਾ, ਉਸ ਵਿੱਚ ਕਲਾਸ ਨੂੰ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਬਈ ਅਨਾਉਂਸਮੈਂਟ ਬਹੁਤ ਵੱਡੀ ਹੋ ਚੁੱਕੀ ਹੈ ਵੀ ਇਕੱਲਾ ਪੀਐਸ ਟੈਟ ਭਾਈ ਬੇਰੁਜ਼ਗਾਰਾਂ ਵਾਸਤੇ ਨਹੀਂ, ਵੀ ਜਿਹੜੇ ਲੱਗੇ ਬੈਠੇ ਨੇ ਸਰਕਾਰੀ ਟੀਚਰ, ਹਨਾ, ਗੌਰਮੈਂਟ ਟੀਚਰ ਜਿਹੜੇ ਲੱਗੇ ਬੈਠੇ ਨੇ, ਉਹਨਾਂ ਵਾਸਤੇ ਪੀਐਸ ਟੈਟ ਕਲੀਅਰ। ਜਿਹੜੇ ਕਹਿ ਜਾਂਦੇ ਸੀ ਸਾਡਾ ਤਾਂ ਪੀਐਸ ਟੈਟ ਕਲੀਅਰ ਨਹੀਂ, ਤਾਂ ਫਿਰ ਵੀ ਸਰਕਾਰੀ ਜੌਬ ਤੇ, ਹਨਾ, ਦੋ ਸਾਲਾਂ ਦੇ ਵਿੱਚ ਵਿੱਚ ਹੁਣ ਉਹਨਾਂ ਨੇ ਵੀ ਪੀਐਸ ਟੈਟ ਕਲੀਅਰ ਕਰਨਾ। ਜਾਂ ਤਾਂ ਕਹਿੰਦੇ ਦੋ ਸਾਲਾਂ ਦੇ ਵਿੱਚ ਭਾਈ ਪੀਐਸ ਟੈਟ ਕਲੀਅਰ ਕਰ ਦਿਓ, ਜਾਂ ਕਹਿੰਦੇ ਕੁਰਸੀ ਸਾਫ਼ ਕਰ ਦਿਓ, ਹਨਾ। ਹਾਂ, ਸੋ ਉਹਦਾ ਰਾਈਟ ਆਨਸਰ ਕੀ ਕਰ ਰਹੇ ਤੁਸੀਂ? ਮੋਸਟਲੀ ਬੀ ਜਾਂ ਡੀ ਆ ਰਿਹਾ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਠੀਕ ਹੈ ਬਈ। ਹਾਂ, ਦੇਖ ਲਓ ਬਈ ਇੱਕ ਵਾਰੀ। ਹਾਂ, ਠੀਕ ਹੈ। ਉਸ ਤੋਂ ਬਾਅਦ ਦੇਖੋ, ਸਹੀ ਵਿਕਲਪ ਚੁਣੋ। ਕਹਿੰਦੇ ਚਾਰ ਆਪਸ਼ਨਾਂ ਨੇ ਆਪਣੇ ਅੱਗੇ, ਸਹੀ ਵਿਕਲਪ ਦਾ ਇਹਦਾ ਮਤਲਬ ਕੀ ਆਊਗਾ? ਉਹੀ ਤੁਹਾਡਾ ਵਿਸ਼ਰਾਮ ਚਿੰਨ੍ਹਾਂ ਵਾਲਾ ਆ ਗਿਆ ਕੁਐਸਚਨ ਇਹ, ਠੀਕ ਹੈ। ਚਾਰੇ ਆਪਸ਼ਨਾਂ ਦੇ ਵਿੱਚੋਂ ਤੁਸੀਂ ਇੱਕ ਆਪਸ਼ਨ ਚੱਕਣੀ ਹੈ। ਹਾਂ, ਗੁੱਡ ਆਫਟਰਨੂਨ ਰਾਜੀ, ਜਿਹੜੇ ਲੇਟ ਆ ਰਹੇ ਹੋ, ਕਰੋ ਬਈ ਆਨਸਰ। ਸਹੀ ਵਿਕਲਪ ਚੁਣੋ ਬਈ, ਕਰੋ ਆਨਸਰ। ਹਾਂ, ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ। ਹੂੰ ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ। ਕਹਿੰਦੇ ਹੈ ਉਹ ਐਮਬੀਬੀਐਸ ਡਾਕਟਰ ਹੈ, ਠੀਕ ਹੈ ਬਈ, ਵੀ ਤੁਹਾਡੇ ਵਿਸ਼ਰਾਮ ਚਿੰਨ੍ਹ ਹੈ ਤੋਂ ਬਾਅਦ ਹੀ ਆਊਗਾ, ਠੀਕ ਹੈ। ਹੂੰ ਫਸਟ ਦੇ ਵਿੱਚ ਲਾਸਟ ਤੇ ਲੱਗਿਆ ਹੋਇਆ, ਇਹ ਵੀ ਗਲਤ ਹੈ, ਠੀਕ ਹੈ ਬਈ। ਇੱਥੇ ਕੌਮਾ ਆ ਗਿਆ, ਠੀਕ ਹੈ, ਇੱਥੇ ਬਿੰਦੀਆਂ ਨਹੀਂ ਹੈਗੀਆਂ ਭਾਈ, ਇਸ ਕਰਕੇ ਜਿਹੜੀ ਤੁਹਾਡੀ ਬੀ ਆਪਸ਼ਨ ਉਹ ਬਿਲਕੁਲ ਸਹੀ ਹੈ। ਉਸ ਤੋਂ ਬਾਅਦ ਦੇਖੋ, ਸ਼ੁੱਧ ਵਾਕ ਚੁਣੋ। ਕਹਿੰਦੇ ਸ਼ੁੱਧ ਵਾਕ ਚੁਣੋ, ਪੰਜਾਬੀ ਦੀ ਤਰਤੀਬ ਦੇ ਅਨੁਸਾਰ ਸ਼ੁੱਧ ਵਾਕ ਚੁਣਨਾ। ਚਾਰ ਆਪਸ਼ਨਾਂ ਨੇ। ਕਹਿੰਦੇ ਸਾਡਾ ਘਰ ਸ਼ਹਿਰ ਤੋਂ ਦਸ ਕਿਲੋਮੀਟਰ ਦੂਰ ਹੈ। ਕਰੋ ਬਈ ਆਨਸਰ। ਹਾਂ, ਕਰੋ ਬਈ ਆਨਸਰ। ਸੋ ਜਿਹੜੇ ਬੱਚੇ ਬਈ ਬੋਰ ਹੋ ਰਹੇ ਹੋ, ਕਲਾਸ ਨੂੰ ਦੇਖਣਾ ਨਹੀਂ ਪਸੰਦ ਕਰ ਰਹੇ ਹਨਾ, ਸੋ ਉਹਨਾਂ ਵਾਸਤੇ ਕੀ ਇਹੋ ਜਿਹਾ ਆਪਾਂ ਅਚੀਵ ਕਰੀਏ, ਕੀ ਇਹੋ ਜਿਹਾ ਇੰਟਰਸਟ ਪੈਦਾ ਕਰੀਏ ਵੀ ਜਿਹੜੇ ਕਲਾਸ ਦੇਖਣੀ ਸ਼ੁਰੂ ਕਰ ਦੇਣ, ਹਨਾ। ਹੁਣ ਅੱਧੇ ਦੇਖਦੇ ਵੀ ਰਹਿੰਦੇ ਨੇ ਪਰ ਆਨਸਰ ਨਹੀਂ ਕਰਨ ਦੀ ਕੋਸ਼ਿਸ਼ ਕਰਦੇ, ਅੱਧੇ ਆਉਂਦੇ ਨੇ ਉਹ ਲਾਈਕ ਨਹੀਂ ਕਰਦੇ, ਅੱਧੇ ਆਉਂਦੇ ਨੇ ਉਹ ਕਲਾਸ ਨੂੰ ਸ਼ੇਅਰ ਨਹੀਂ ਕਰਦੇ, ਹਨਾ। ਸੋ ਇਹਦੇ ਨਾਲ ਇਹ ਹੁੰਦਾ ਨਾ, ਮੈਂ ਇੱਕ ਦਿਨ ਪਹਿਲਾਂ ਵੀ ਬਹੁਤ ਵੱਡਾ ਲੈਕਚਰ ਦਿੱਤਾ ਸੀ ਵੀ ਅੱਧੇ ਬੱਚਿਆਂ ਨੂੰ ਇਹ ਕਨਫਿਊਜ਼ਨ ਹੁੰਦੀ ਹੈ ਵੀ ਜੇ ਅਸੀਂ ਇੱਕ ਟੱਚ ਕਰਤਾ, ਲਾਈਕ ਕਰਤਾ ਜਾਂ ਸ਼ੇਅਰ ਕਰਤਾ, ਪਤਾ ਨਹੀਂ ਇਹਨਾਂ ਦੀ ਕਿੰਨੀ ਕੁ ਤਰੱਕੀ ਹੋ ਜੂਗੀ, ਹਨਾ। ਉਹ ਹੁੰਦੇ ਨੇ ਇੱਕ ਮੈਨਰ, ਠੀਕ ਹੈ ਬਈ। ਵੀ ਆਪਾਂ ਨੂੰ ਇੱਕ ਮੰਨ ਕੇ ਚੱਲੋ ਕੋਈ ਗਰੀਬ ਬੱਚਾ ਜਿਹੜਾ ਕੋਈ ਇਹਨਾਂ ਚੀਜ਼ਾਂ ਨੂੰ ਨਹੀਂ ਅਫੋਰਡ ਕਰ ਸਕਦਾ, ਹਨਾ। ਸੋ ਜੇਕਰ ਆਪਾਂ ਦੂਸਰਿਆਂ ਤੱਕ ਗਿਆਨ ਨੂੰ ਵੰਡਦੇ ਹਾਂ, ਕਹਿੰਦੇ ਆਪਦਾ ਵੀ ਫਾਇਦਾ ਹੁੰਦਾ, ਠੀਕ ਹੈ ਬਈ। ਸੋ ਕਲਾਸ ਨੂੰ ਸ਼ੇਅਰ ਕਰਦਿਆ ਕਰੋ ਬਈ, ਲਾਈਕ ਕਰਦਿਆ ਕਰੋ, ਇਹਦੇ ਨਾਲ ਕਿਸੇ ਨੂੰ ਕੋਈ ਉਹ ਨਹੀਂ ਹੁੰਦਾ, ਨਾ ਹੀ ਤਾਂ ਸਾਡੇ ਲਈ ਵੀ ਕੋਈ ਜ਼ਿਆਦਾ ਪੈਸੇ ਡਿੱਗਦੇ ਨੇ, ਠੀਕ ਹੈ। ਇਹਦੇ ਨਾਲ ਆਪਣਾ ਸਾਰਿਆਂ ਦੀ ਫਾਇਦਾ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਸਾਡਾ ਘਰ ਕਹਿੰਦੇ ਸ਼ਹਿਰ ਤੋਂ ਦਸ ਕਿਲੋਮੀਟਰ ਦੂਰ ਹੈ, ਠੀਕ ਹੈ। ਸਾਡਾ ਘਰ ਕਹਿੰਦੇ ਸ਼ਹਿਰ ਤੋਂ ਦਸ ਕਿਲੋਮੀਟਰ ਦੂਰ ਹੈ। ਫਸਟ ਦੇ ਵਿੱਚ ਜਿਹੜਾ ਦਸ ਆਊਗਾ, ਇਹ ਦਸ ਦੇ ਉੱਪਰ ਅੱਧਕ ਦਿੱਤਾ ਹੋਇਆ, ਠੀਕ ਹੈ। ਹੂੰ ਸਤਿ ਸ਼੍ਰੀ ਅਕਾਲ ਬਈ ਜਿਹੜੇ ਲੇਟ ਆ ਰਹੇ। ਉਸ ਤੋਂ ਬਾਅਦ ਦੇਖੋ, ਪੰਜਾਬੀ ਸ਼ਬਦ ਰੂਪ ਅਤੇ ਸ਼ਬਦ ਜੋੜ ਕੋਸ਼ ਕਿਸ ਵੱਲੋਂ ਕਹਿੰਦੇ ਛਾਪਿਆ ਗਿਆ ਹੈ? ਪੰਜਾਬੀ ਸ਼ਬਦ ਰੂਪ ਅਤੇ ਸ਼ਬਦ ਜੋੜ ਕੋਸ਼ ਕਿਹੜੀ ਯੂਨੀਵਰਸਿਟੀ ਦੇ ਵੱਲੋਂ ਹੀ ਛਾਪਿਆ ਗਿਆ? ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵੱਲੋਂ, ਪੰਜਾਬ ਯੂਨੀਵਰਸਿਟੀ ਲਾਹੌਰ ਵੱਲੋਂ ਜਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ? ਕਰੋ ਬਈ ਆਨਸਰ। ਹਾਂ, ਕਰੋ ਬਈ ਆਨਸਰ। ਹੂੰ।
ਹਾਂ, ਨੌਂ ਨੰਬਰ ਕੁਐਸਚਨ ਤੇ ਆ ਚੁੱਕੇ ਆ ਵੀ ਆਪਾਂ। ਨੌਂ ਨੰਬਰ ਕੁਐਸਚਨ ਦਾ ਆਨਸਰ ਕਰਦੇ ਜਾਓ ਵੀ ਕੀ ਬਣੂਗਾ। ਸੋ ਮੋਸਟਲੀ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ। ਠੀਕ ਹੈ ਬਈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ। ਉਸ ਤੋਂ ਬਾਅਦ ਦੇਖੋ, ਕਹਿੰਦੇ ਸ਼ੁੱਧ ਵਿਕਲਪ ਚੁਣੋ। ਦਸ, ਸੌਰੀ, ਦਸ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ। ਚਾਰ ਆਪਸ਼ਨ ਨੇ ਆਪਣੇ ਅੱਗੇ। ਪੰਜਾਬੀ ਦੀ ਸਹੀ ਤਰਤੀਬ ਦੇ ਅਨੁਸਾਰ ਉਹ ਕਿਹੜਾ ਵਾਕ ਹੈ ਜਿਹੜਾ ਬਿਲਕੁਲ ਸਹੀ ਸੈੱਟ ਬੈਠੇਗਾ? ਕਰੋ ਬਈ ਆਨਸਰ। ਕਹਿੰਦੇ ਉਹ ਦਸੰਬਰ ਮਹੀਨੇ ਦੇ ਪਹਿਲੇ ਵੀਰਵਾਰ ਕਚਹਿਰੀ ਵਿੱਚ ਪੇਸ਼ ਹੋਵੇਗਾ। ਕਰੋ ਬਈ ਆਨਸਰ। ਹਾਂ, ਆਨਸਰ ਕਰਦੇ ਜਾਓ ਬਈ। ਹਾਂ, ਆਨਸਰ ਕਰੋ ਬਈ। ਕਹਿੰਦੇ ਮੈਮ ਕਲਾਸ ਕਲਾਸ ਕਿਸ ਵਾਸਤੇ ਹੈ ਬਈ ਇਹ? ਇਹ ਕਲਾਸ ਬਈ ਆਪਣੀ ਪੰਜਾਬੀ ਦੀ ਕਲਾਸ ਹੈ, ਠੀਕ ਹੈ। ਚਾਹੇ ਤੁਸੀਂ ਪੀ ਐਸ ਟੈਟ ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਸੀ ਟੈਟ ਦੀ ਤਿਆਰੀ ਕਰ ਰਹੇ ਹੋ, ਗਵਰਨਮੈਂਟ ਐਗਜ਼ਾਮ ਦੇ ਤੁਸੀਂ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ ਜਿਹਦੇ ਵਿੱਚ ਪੰਜਾਬੀ ਤੁਹਾਡੀ ਪੁੱਛੀ ਜਾਂਦੀ, ਚਾਹੇ ਤੁਸੀਂ ਲੈਕਚਰਾਰ ਦੀ ਕਰ ਰਹੇ ਹੋ, ਹਰ ਇੱਕ ਦੇ ਵਿੱਚ ਜਿਹੜੀ ਪੰਜਾਬੀ ਤੁਹਾਡੀ ਆ ਹੀ ਜਾਂਦੀ ਹੈ, ਠੀਕ ਹੈ ਬਈ। ਸੋ ਇਹ ਕਲਾਸ ਹਰ ਇੱਕ ਬੱਚੇ ਲਈ ਫਾਇਦੇਮੰਦ ਹੈ, ਠੀਕ ਹੈ ਬਈ। ਸੋ ਆਨਸਰ ਕਰੋ ਬਈ ਕੀ ਬਣੇਗਾ ਇਸ ਕੁਐਸਚਨ ਦਾ। ਦਸ ਨੰਬਰ ਕੁਐਸਚਨ ਤੇ ਆ ਚੁੱਕੇ ਆਪਾਂ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਕਹਿੰਦੇ ਉਹ ਦਸੰਬਰ ਮਹੀਨੇ ਦੇ ਪਹਿਲੇ ਵੀਰਵਾਰ ਕਚਹਿਰੀ ਵਿੱਚ ਪੇਸ਼ ਹੋਵੇਗਾ। ਇਹ ਜਿਹੜੇ ਇਹੋ ਜਿਹੇ ਕੁਐਸਚਨ ਹੁੰਦੇ ਨੇ ਨਾ, ਮੈਂ ਹਰ ਵਾਰ ਕਲਾਸ ਦੇ ਵਿੱਚ ਬੋਲਦੀ ਹੁੰਦੀ ਆ, ਆਪਾਂ ਨਹੀਂ ਇਹ ਪੰਜਾਬੀ ਚੈੱਕ ਕਰਨ ਵਾਸਤੇ ਹੁੰਦੇ ਨੇ, ਠੀਕ ਹੈ ਵੀ। ਇਹ ਆਪਣੀ ਪੰਜਾਬੀ ਚੈੱਕ ਕਰਨ ਵਾਸਤੇ ਹੁੰਦੇ ਵੀ ਆਪਾਂ ਪੰਜਾਬੀ ਹੁਣ ਤੱਕ ਪੜ੍ਹੀ ਕਿਵੇਂ ਆ, ਆਪਣੇ ਦੇਖਣ ਦਾ ਨਜ਼ਰੀਆ ਕੀ ਹੈ, ਠੀਕ ਹੈ। ਕਿਉਂਕਿ ਅੱਧੇ ਬੱਚਿਆਂ ਨੂੰ ਚਾਰੇ ਆਪਸ਼ਨ ਹੀ ਸਹੀ ਲੱਗਦੇ ਨੇ ਉੱਥੇ ਜਾ ਕੇ, ਠੀਕ ਹੈ। ਸੋ ਉਸ ਤੋਂ ਬਾਅਦ ਦੇਖੋ, ਇੰਗਲਿਸ਼ ਦਾ ਇੱਕ ਸ਼ਬਦ ਹੈ, ਕਹਿੰਦੇ ਇਹਦਾ ਪੰਜਾਬੀ ਰੂਪ ਕੀ ਬਣੇਗਾ ਟੈਸਟਰਾਰ ਦਾ? ਕਰੋ ਬਈ ਆਨਸਰ। ਵਸੀਅਤਕਾਰ ਆਊਗਾ, ਲੇਖਾਕਾਰ ਆਊਗਾ, ਨਿਰੀਖਕ ਆਊਗਾ ਜਾਂ ਖਰੜਾਕਾਰ ਆਊਗਾ? ਹੂੰ ਕਰੋ ਬਈ ਆਨਸਰ, ਕਰੋ ਬਈ ਆਨਸਰ। ਚਾਰ ਆਪਸ਼ਨ ਨੇ, ਵਸੀਅਤਕਾਰ ਆਊਗਾ, ਲੇਖਾਕਾਰ, ਨਿਰੀਖਕ ਜਾਂ ਖਰੜਾਕਾਰ। ਕਰੋ ਬਈ ਆਨਸਰ, ਟੈਸਟਰਾਰ ਦਾ ਪੰਜਾਬੀ ਰੂਪ ਕੀ ਹੋਵੇਗਾ? ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਏ, ਵਸੀਅਤਕਾਰ, ਠੀਕ ਹੈ। ਉਸ ਤੋਂ ਬਾਅਦ ਦੇਖੋ, ਹਾਂ, ਇੱਕ ਹੋਰ ਕੁਐਸਚਨ ਆ ਬਈ। ਜਿਹੜੇ ਇਹੋ ਜਿਹੇ ਕੁਐਸਚਨ ਨੇ ਨਾ, ਹੁਣ ਅੱਧੇ ਬੱਚੇ ਕਹਿੰਦੇ ਨੇ ਵੀ ਇਹੋ ਜਿਹੇ ਕੁਐਸਚਨ ਪੰਜਾਬੀ ਦੇ ਵਿੱਚ ਆਉਂਦੇ ਨਹੀਂ। ਮੈਂ ਜਦੋਂ ਪੰਜਾਬ ਪੁਲਿਸ ਦਾ ਪੇਪਰ ਦਿੱਤਾ ਸੀ ਨਾ, ਪੰਜਾਬ ਪੁਲਿਸ ਦੇ ਵਿੱਚ ਅੱਧ ਤੋਂ ਜ਼ਿਆਦਾ ਕੁਐਸਚਨ ਇਹੋ ਜਿਹੇ ਦਿੱਤੇ ਹੋਏ ਸੀ ਜਿਨ੍ਹਾਂ ਦਾ ਇੰਗਲਿਸ਼ ਤੋਂ ਬਦਲ ਕੇ ਰੂਪ ਪੰਜਾਬੀ ਦੇ ਵਿੱਚ ਪੁੱਛਿਆ ਹੋਇਆ ਸੀ, ਠੀਕ ਹੈ ਵੀ। ਸੋ ਇਸ ਤਰ੍ਹਾਂ ਦੇ ਕੁਐਸਚਨ ਵੀ ਕਰ ਲਿਆ ਕਰੋ। ਚਾਰ ਆਪਸ਼ਨਾਂ ਨੇ ਬਈ, ਕਰੋ ਆਨਸਰ, ਕੀ ਬਣੇਗਾ? ਹਾਂ, ਵਿਸ਼ਵਕੋਸ਼, ਸ਼ਬਦਕੋਸ਼, ਮਹਾਨ ਕੋਸ਼ ਜਾਂ ਡਿਕਸ਼ਨਰੀ। ਜਿਹਨੂੰ ਆਪਾਂ ਡਿਕਸ਼ਨਰੀ ਬੋਲਦੇ ਹਾਂ ਆਪਣੀ, ਉਹ ਵੱਡੀ ਸਾਰੀ ਕਿਤਾਬ ਜੀ ਹੁੰਦੀ ਹੈ ਜਿਹਦੇ ਵਿੱਚ ਆਪਾਂ ਹਰ ਇੱਕ ਚੀਜ਼ ਦੇਖਦੇ ਹਾਂ, ਹਨਾ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਸ਼ਬਦਕੋਸ਼, ਠੀਕ ਹੈ ਵੀ, ਸ਼ਬਦਕੋਸ਼। ਕਹਿੰਦੇ he was making fun of me ਦਾ ਪੰਜਾਬੀ ਸ਼ੁੱਧ ਰੂਪ ਕਿਹੜਾ ਬਣੇਗਾ? ਕਹਿੰਦੇ ਉਸਨੇ ਮੇਰਾ ਮਜ਼ਾਕ ਉਡਾਇਆ, ਜਾਂ ਉਹ ਮੇਰਾ ਮਜ਼ਾਕ ਉਡਾਉਂਦਾ ਸੀ, ਉਹ ਮੇਰਾ ਮਜ਼ਾਕ ਉਡਾ ਰਿਹਾ ਹੈ, ਜਾਂ ਉਸਨੇ ਮੇਰਾ ਮਜ਼ਾਕ ਬਣਾ ਦਿੱਤਾ।
ਕਰੋ ਬਈ ਆਨਸਰ। ਤੇਰਾਂ ਨੰਬਰ ਕੁਐਸਚਨ ਤੇ ਆ ਚੁੱਕੇ ਆਪਾਂ। ਤੇਰਾਂ ਨੰਬਰ ਕੁਐਸਚਨ ਦਾ ਆਨਸਰ ਕਰਦੇ ਜਾਓ ਵੀ ਕੀ ਬਣੇਗਾ। ਬੱਚੇ ਬਹੁਤ ਘੱਟ ਸ਼ੋਅ ਹੋ ਰਹੇ ਨੇ ਬਈ, ਕਲਾਸ ਨੂੰ ਸ਼ੇਅਰ ਕਰ ਦਿਆ ਕਰੋ, ਬਾਰ-ਬਾਰ ਕਹਿੰਦੇ ਆਪਾਂ, ਠੀਕ ਹੈ ਵੀ। ਸਾਰੇ ਬੱਚੇ ਲਾਈਵ ਦੇਖਣ ਦੀ ਕੋਸ਼ਿਸ਼ ਕਰਿਆ ਕਰੋ ਕਲਾਸ ਨੂੰ। ਹੈਗੀਆਂ ਨੇ ਕਿਸੇ ਦੇ ਮਜਬੂਰੀਆਂ, ਚਲ ਕੋਈ ਸਕੂਲ ਦੇ ਵਿੱਚ ਪੜ੍ਹਾਉਂਦਾ ਜਾਂ ਕਿਸੇ ਨੂੰ ਕੋਈ ਹੋਰ ਮਜਬੂਰੀ ਹੁੰਦੀ, ਪਰ ਜਿਹੜੇ ਇਸ ਟਾਈਮ ਤੇ ਫ੍ਰੀ ਹੁੰਦੇ ਰਾਜੇ, ਉਹ ਤਾਂ ਕਲਾਸ ਨੂੰ ਲਾਈਵ ਦੇਖਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਉਹ ਮੇਰਾ ਮਜ਼ਾਕ ਉਡਾ ਰਿਹਾ ਸੀ, ਠੀਕ ਹੈ ਬਈ। ਹੂੰ ਉਸ ਤੋਂ ਬਾਅਦ ਦੇਖੋ, ਕਹਿੰਦੇ ਵਿਦਿਆਰਥੀਆਂ ਨੇ ਪਾਠ ਪੜ੍ਹਿਆ, ਵਾਕ ਵਿੱਚ ਵਿਦਿਆਰਥੀ ਸ਼ਬਦ ਕੀ ਹੈ? ਵਿਦਿਆਰਥੀਆਂ ਨੇ ਪਾਠ ਪੜ੍ਹਿਆ, ਵਾਕ ਦੇ ਵਿੱਚ ਜਿਹੜਾ ਵਿਦਿਆਰਥੀਆਂ ਸ਼ਬਦ ਹੈ ਇਹ ਕੀ ਬਣੇਗਾ? ਬਹੁਵਚਨ ਬਣੂਗਾ, ਬਹੁਵਚਨ ਸੰਬੰਧਕੀ ਆਊਗਾ, ਇੱਕ ਵਚਨ ਜਾਂ ਇੱਕ ਵਚਨ ਸੰਬੰਧਕੀ ਆਊਗਾ? ਕਰੋ ਬਈ ਆਨਸਰ। ਹੂੰ ਵਿਦਿਆਰਥੀਆਂ ਸ਼ਬਦ ਕੀ ਬਣੇਗਾ? ਵਿਦਿਆਰਥੀਆਂ ਬਹੁਵਚਨ ਜ਼ਿਆਦਾ ਆ ਜਾਣਗੇ, ਇਹ ਬਹੁਵਚਨ ਸੰਬੰਧਕੀ ਬਣ ਜੂਗਾ, ਇਹ ਇੱਕ ਵਚਨ ਰਹਿ ਜੂ ਕੱਲਾ ਜਾਂ ਇੱਕ ਵਚਨ ਸੰਬੰਧਕੀ ਹੋਊਗਾ? ਕਰੋ ਬਈ ਆਨਸਰ। ਹੂੰ ਕਰੋ ਬਈ ਆਨਸਰ। ਸੋ ਉਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਬਹੁਵਚਨ ਸੰਬੰਧਕੀ, ਠੀਕ ਹੈ। ਉਸ ਤੋਂ ਬਾਅਦ ਦੇਖੋ, ਸਲੈਗ ਭਾਸ਼ਾ ਕੀ ਹੈ? ਆਪਾਂ ਆਮ ਤੌਰ ਤੇ ਸੁਣਦੇ ਹੁੰਦੇ ਵੀ ਸਲੈਗ, ਠੀਕ ਹੈ, ਸਲੈਗ ਭਾਸ਼ਾ। ਇਹ ਸਲੈਗ ਭਾਸ਼ਾ ਹੁੰਦੀ ਕੀ ਹੈ? ਸ਼ਿਸ਼ਟਾਚਾਰ ਦੀ ਭਾਸ਼ਾ ਹੁੰਦੀ ਹੈ ਇਹ। ਸ਼ਿਸ਼ਟਾਚਾਰ ਦਾ ਮਤਲਬ ਜਿਹਦੇ ਵਿੱਚ ਚੰਗੀਆਂ ਗੱਲਾਂ ਹੁੰਦੀਆਂ ਨੇ, ਹਨਾ। ਆਮ ਤੌਰ ਤੇ ਕਹਿੰਦੇ ਇਹ ਬੋਲਚਾਲ ਦੀ ਭਾਸ਼ਾ ਹੁੰਦੀ ਹੈ, ਜਾਂ ਆਮ ਤੌਰ ਤੇ ਅਪਭਾਸ਼ਾ ਹੁੰਦੀ ਹੈ ਜਿਹਦੇ ਵਿੱਚ ਗਾਲੀ ਗਲੋਚ ਹੁੰਦਾ ਨਾ, ਸਹੀ ਭਾਸ਼ਾ ਨਹੀਂ ਹੁੰਦੀ, ਜਾਂ ਨਿਮਰਤਾ ਦੀ ਭਾਸ਼ਾ ਹੁੰਦੀ ਹੈ। ਕਰੋ ਬਈ ਆਨਸਰ। ਸਲੈਗ ਭਾਸ਼ਾ ਕੀ ਹੁੰਦੀ ਹੈ? ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਆਮ ਤੌਰ ਤੇ ਕਹਿੰਦੇ ਇਹ ਅਪਭਾਸ਼ਾ ਹੁੰਦੀ ਹੈ। ਜਿਹੜੀ ਸਲੈਗ ਹੁੰਦੀ ਹੈ ਇਹ ਅਪਭਾਸ਼ਾ ਹੁੰਦੀ ਹੈ, ਠੀਕ ਹੈ। ਇੱਕ ਉਹ ਹੁੰਦੇ ਨੇ ਨਾ ਜਿਹੜੇ ਸਲੈਗ, ਪੀਜ਼ਨ ਕਰਿਓਲ, ਠੀਕ ਹੈ ਬਈ, ਉਹ ਚੀਜ਼ਾਂ ਹੋ ਗਈਆਂ। ਕਹਿੰਦੇ ਪਤਲਾ ਸ਼ਬਦ ਦੇ ਢੁਕਵੇਂ ਵਿਰੋਧਾਰਥਕ ਸ਼ਬਦ ਸੰਬੰਧੀ ਸਹੀ ਚੋਣ ਦੱਸੋ। ਇੱਕ ਹੁੰਦਾ ਪਤਲਾ, ਆਪਾਂ ਕਿਸੇ ਨੂੰ ਕਹਿ ਦਿੰਦੇ ਤੁਸੀਂ ਜ਼ਿਆਦਾ ਮੋਟੇ ਹੋ ਗਏ ਜਾਂ ਪਤਲੇ ਹੋ ਗਏ, ਹੈ ਨਾ। ਇਹਦੇ ਢੁਕਵੇਂ ਵਿਰੋਧਾਰਥਕ ਸ਼ਬਦ ਸੰਬੰਧੀ ਸਹੀ ਚੋਣ ਕਿਹੜੀ ਆਊਗੀ? ਇਹਦੇ ਵਿਰੋਧੀ ਸ਼ਬਦ ਕਿਹੜਾ ਬਣੇਗਾ? ਕਹਿਣ ਦਾ ਮਤਲਬ ਕੀ ਹੈ, ਕੁਐਸਚਨ ਉਲਝਾ ਕੇ ਪਾਉਂਦੇ ਨੇ, ਸਿੱਧੀ ਪੁੱਛਿਆ ਵੀ ਪਤਲੇ ਸ਼ਬਦ ਦਾ ਵਿਰੋਧੀ ਸ਼ਬਦ ਕਿਹੜਾ ਬਣੇਗਾ ਤੁਹਾਡਾ? ਵੱਡਾ, ਭਾਰਾ, ਮੋਟਾ ਜਾਂ ਚੌੜਾ? ਕਰੋ ਬਈ ਆਨਸਰ। ਹੂੰ ਕਰੋ ਬਈ ਆਨਸਰ। ਸੋਲਾਂ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਮੋਟਾ, ਠੀਕ ਹੈ। ਪਤਲੇ ਦਾ ਮੋਟਾ ਹੀ ਆਊਗਾ ਰਾਜੇ, ਪਤਲੇ ਦਾ ਭਾਰਾ ਕਿੱਥੋਂ ਆ ਜਾਊਗਾ ਜਿਹੜੇ ਬੀ ਕਰ ਰਹੇ ਨੇ।
ਠੀਕ ਹੈ, ਜਿਹੜੇ ਇਹ ਸੌਖੇ ਕੁਐਸਚਨ ਨੇ, ਇਹਦੇ ਵਿੱਚ ਆਪਾਂ ਜ਼ਿਆਦਾ ਕਰ ਨੰਬਰ ਕਟਵਾਉਣੇ ਆ। ਵਡਿਆਈ ਸ਼ਬਦ ਦੇ ਕਹਿੰਦੇ ਸਮਾਨਾਰਥਕ ਸ਼ਬਦ ਦੀ ਚੋਣ ਕਰੋ। ਇੱਕ ਸ਼ਬਦ ਦਿੱਤਾ ਹੋਇਆ ਆਪਾਂ ਨੂੰ ਵਡਿਆਈ, ਇਹਦੇ ਸਮਾਨਾਰਥਕ ਸ਼ਬਦ ਦੀ ਚੋਣ ਕਰਨੀ ਹੈ। ਸਮਾਨਾਰਥਕ ਦਾ ਮਤਲਬ ਹੁੰਦਾ ਹੈ ਉਹ ਸ਼ਬਦ ਜਿਨ੍ਹਾਂ ਦੋ ਸ਼ਬਦਾਂ ਦੇ ਅਰਥ ਆਪਸ ਦੇ ਵਿੱਚ ਸਮਾਨ ਹੋਣ, ਅਰਥ ਇੱਕ ਨਿਕਲਦਾ ਹੋਵੇ। ਚੰਗਾ, ਉੱਤਮ, ਵਧੀਆ ਜਾਂ ਉਸਤਦ। ਗੁੱਡ ਆਫਟਰਨੂਨ ਜਿਹੜੇ ਜਿਹੜੇ ਲੇਟ ਆ ਰਹੇ ਹੋ, ਸੋ ਬਈ ਟਾਈਮ ਤੇ ਕਲਾਸ ਦੇਖਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਚੰਗਾ, ਉੱਤਮ, ਉਸਤਦ ਜਾਂ ਵਧੀਆ। ਕਰੋ ਬਈ ਆਨਸਰ। ਹੂੰ ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਉਸਤਦ, ਠੀਕ ਹੈ। ਵਡਿਆਈ ਸ਼ਬਦ ਦੇ ਸਮਾਨਾਰਥਕ ਸ਼ਬਦ ਕਿਹੜੇ ਬਣਨਗੇ? ਉਸਤਦ। ਕਿਸੇ ਦੀ ਵਡਿਆਈ ਕਰਨੀ, ਉਸਤਦ ਕਰਨੀ, ਹੈ ਨਾ, ਪ੍ਰਸ਼ੰਸਾ ਕਰਨੀ, ਤਾਰੀਫ ਕਰਨੀ, ਇਹ ਸਾਰੀ ਇੱਕੋ ਚੀਜ਼ ਹੋਗੀ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਤਕਾਲਾਂ ਸ਼ਬਦ ਦੇ ਢੁਕਵੇਂ ਸਮਾਨਾਰਥਕ ਦੀ ਚੋਣ ਕਰੋ। ਤਕਾਲਾਂ, ਤਰਕਾਲਾਂ, ਠੀਕ ਹੈ। ਦੁਪਹਿਰ, ਸੰਝ, ਛਾਂ ਵੇਲਾ ਜਾਂ ਪੌ ਫੁਟਾਲਾ। ਕਰੋ ਬਈ ਆਨਸਰ। ਦੁਪਹਿਰ, ਸੰਝ, ਛਾਂ ਵੇਲਾ ਜਾਂ ਪੌ ਫੁਟਾਲਾ, ਸਮਾਨਾਰਥਕ ਸ਼ਬਦ। ਹੂੰ ਅਠਾਰਾਂ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਬਈ ਆਪਾਂ। ਅਠਾਰਾਂ ਨੰਬਰ ਕੁਐਸਚਨ ਦਾ ਆਨਸਰ ਕਰਦੇ ਜਾਓ ਬਈ, ਕੀ ਬਣੇਗਾ? ਹੂੰ ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਸੰਝ, ਠੀਕ ਹੈ। ਤਰਕਾਲਾਂ ਦਾ ਮਤਲਬ ਕੀ ਹੁੰਦਾ ਹੈ? ਸੰਝ। ਤਰਕਾਲਾਂ, ਸੰਝ ਕਿਹੜਾ ਵੇਲਾ ਹੁੰਦਾ, ਦੱਸ ਸਕਦਾ ਕੋਈ? ਤਰਕਾਲਾਂ, ਸੰਝ, ਛਾਂ ਵੇਲਾ। ਚਲੋ ਬਈ, ਵਿਸ਼ਰਾਮ ਚਿੰਨ੍ਹ ਕਹਿੰਦੇ ਦੁਬਿੰਦੀ, ਵਿਸ਼ਰਾਮ ਚਿੰਨ੍ਹ ਦੁਬਿੰਦੀ, ਜਿਹਦੇ ਵਿੱਚ ਸਿਰਫ ਦੋ ਬਿੰਦੀਆਂ ਹੁੰਦੀਆਂ ਨੇ, ਜਿਵੇਂ ਆਪਾਂ ਨੂੰ ਦੱਸਿਆ ਹੋਇਆ, ਠੀਕ ਹੈ। ਇਹਦੀ ਵਰਤੋਂ ਕਹਿੰਦੇ ਕਿਸ ਨੇਮ ਦੇ ਅਨੁਸਾਰ ਹੁੰਦੀ ਹੈ? ਕਿਹੜੇ ਨੇਮ ਦੇ ਅਨੁਸਾਰ, ਕਿੱਥੇ ਯੂਜ਼ ਕੀਤੀ ਜਾਂਦੀ ਹੈ? ਠੀਕ ਹੈ ਵੀ ਵਾਕ ਵਿੱਚ ਕਹਿੰਦੇ ਅਰਧ ਵਿਸ਼ਰਾਮ ਦੇਣ ਲਈ, ਕਿਸੇ ਸ਼ਬਦ, ਵਾਕਾਂਸ਼ ਜਾਂ ਉਪਵਾਕਾਂਸ਼ ਦੀ ਵਿਆਖਿਆ ਜਾਂ ਵੇਰਵੇ ਤੋਂ ਪਹਿਲਾਂ ਆਊਗੀ, ਠੀਕ ਹੈ। ਵਾਕ ਵਿੱਚ ਪੂਰਨ ਵਿਸ਼ਰਾਮ ਦੇਣ ਵਾਸਤੇ, ਪੂਰੇ ਤੌਰ ਤੇ ਠਹਿਰਾ ਦੇਣ ਵਾਸਤੇ, ਕਿਸੇ ਸ਼ਬਦ, ਵਾਕਾਂਸ਼, ਉਪਵਾਕ ਦੀ ਵਿਆਖਿਆ ਜਾਂ ਵੇਰਵੇ ਤੋਂ ਬਾਅਦ। ਹਾਂ, ਮਾਰਨਿੰਗ ਟਾਈਮ ਹੁੰਦਾ, ਠੀਕ ਹੈ ਬਈ। ਕਰੋ ਬਈ ਆਨਸਰ। ਵਿਸ਼ਰਾਮ ਚਿੰਨ੍ਹ ਜਿਹੜੀ ਦੁਬਿੰਦੀ ਹੈ, ਦੋ ਬਿੰਦੀਆਂ ਨੇ, ਇਹਦੀ ਵਰਤੋਂ ਕਿਹੜੇ ਨੇਮ ਦੇ ਅਨੁਸਾਰ ਹੁੰਦੀ ਹੈ? ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਕਿਸੇ ਸ਼ਬਦ, ਵਾਕਾਂਸ਼ ਜਾਂ ਉਪਵਾਕਾਂਸ਼ ਦੀ ਵਿਆਖਿਆ ਜਾਂ ਵੇਰਵੇ ਦੇਣ ਤੋਂ ਪਹਿਲਾਂ, ਠੀਕ ਹੈ ਬਈ।
ਉਸ ਤੋਂ ਬਾਅਦ ਦੇਖੋ, ਵਿਸ਼ਰਾਮ ਚਿੰਨ੍ਹ ਕਹਿੰਦੇ ਬਿੰਦੀ ਕੌਮਾ, ਇੱਕ ਹੁੰਦੇ ਤੁਹਾਡੇ ਦੋ ਬਿੰਦੀ, ਦੋ ਬਿੰਦੀਆਂ, ਇੱਕ ਹੁੰਦੇ ਤੁਹਾਡੇ ਬਿੰਦੀ ਕੌਮਾ। ਇਹਦੀ ਵਰਤੋਂ ਕਿਹੜੇ ਨੇਮ ਦੇ ਅਨੁਸਾਰ ਹੋਊਗੀ? ਵਾਕ ਵਿੱਚ ਕੋਈ ਵਿਸ਼ੇਸ਼ ਨਾਮ ਲਿਖਣ ਵਾਸਤੇ, ਜਦੋਂ ਕੋਈ ਨਾਮ ਲਿਖਣਾ ਹੋਵੇ ਵਿਸ਼ੇਸ਼ ਤੌਰ ਤੇ, ਵਾਕ ਵਿੱਚ ਕਹਿੰਦੇ ਅਲਪ ਵਿਸ਼ਰਾਮ ਦੇਣ ਵਾਸਤੇ, ਵਾਕ ਵਿੱਚ ਕਹਿੰਦੇ ਪੂਰਨ ਵਿਸ਼ਰਾਮ ਦੇਣ ਲਈ ਪੂਰੇ ਤੌਰ ਤੇ, ਜਾਂ ਵਾਕ ਵਿੱਚ ਅਰਧ ਵਿਸ਼ਰਾਮ ਦੇਣ ਲਈ ਅੱਧ ਤੌਰ ਤੇ। ਕਰੋ ਵੀ ਆਨਸਰ। ਵੀਹ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਵੀ ਆਪਾਂ, ਸੋ ਆਨਸਰ ਕਰਦੇ ਜਾਓ ਵੀ। ਸੋ ਜਿਨ੍ਹਾਂ ਨੂੰ ਕਲਾਸ ਪਸੰਦ ਆ ਰਹੀ, ਲਾਈਕ ਸ਼ੇਅਰ ਕਰਦੇ ਕਰੋ ਆਪਣੇ ਦੋਸਤਾਂ ਮਿੱਤਰਾਂ ਤੱਕ। ਤੁਹਾਡੇ ਪੇਪਰ ਦਾ ਹੁਣ ਕੋਈ ਪਤਾ ਨਹੀਂ ਕਦੋਂ ਆ ਜੇ, ਠੀਕ ਹੈ ਬਈ, ਪੇਪਰ ਦਾ ਕੋਈ ਪਤਾ ਨਹੀਂ ਕਦੋਂ ਆ ਜੇ, ਸੋ ਇਸ ਕਰਕੇ ਅਵੇਸਲੇ ਨਾ ਬਣਿਆ ਕਰੋ ਬਈ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਵਾਕ ਵਿੱਚ ਕਹਿੰਦੇ ਅਰਧ ਵਿਸ਼ਰਾਮ ਦੇਣ ਲਈ, ਠੀਕ ਹੈ। ਗੈਂਗਲੂਆਂ ਤੋਂ ਮਿੱਟੀ ਝਾੜਨਾ ਮੁਹਾਵਰੇ ਤੋਂ ਕੀ ਭਾਵ ਹੈ? ਗੈਂਗਲੂਆਂ ਦੀ ਸਫਾਈ ਕਰਨਾ, ਜ਼ੋਰ ਵਾਲਾ ਕੰਮ ਕਰਨਾ, ਕੇਵਲ ਦਿਖਾਵੇ ਲਈ ਕੰਮ ਕਰਨਾ ਜਾਂ ਇਮਾਨਦਾਰੀ ਨਾਲ ਕੰਮ ਕਰਨਾ। ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰੋ ਬਈ ਕੀ ਹੋਵੇਗਾ। ਗੈਂਗਲੂਆਂ ਤੋਂ ਮਿੱਟੀ ਝਾੜਨਾ ਮੁਹਾਵਰਾ ਇੱਕ, ਠੀਕ ਹੈ, ਮੁਹਾਵਰੇ ਦਾ ਆਨਸਰ ਕਰੋ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਕੇਵਲ ਦਿਖਾਵੇ ਲਈ ਕੰਮ ਕਰਨਾ। ਬੰਨ ਕੇ ਖੀਰ ਖਵਾਉਣਾ ਮੁਹਾਵਰੇ ਤੋਂ ਕੀ ਭਾਵ ਆਊਗਾ? ਧੱਕੇ ਨਾਲ ਖੀਰ ਖਾਣ ਲਈ ਕਹਿਣਾ, ਕਿਸੇ ਦਾ ਚੰਗਾ ਕਰਨਾ, ਜ਼ਬਰਦਸਤੀ ਭਲਾ ਕਰਨਾ ਜਾਂ ਦੁਰਵਿਵਹਾਰ ਕਰਨਾ। ਹਾਂ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਜ਼ਬਰਦਸਤੀ ਭਲਾ ਕਰਨਾ। ਜ਼ਬਰਦਸਤੀ ਭਲਾ ਕਰਨ ਵਾਲੀ ਕੰਮ ਹੋ ਰਿਹਾ ਹੈ, ਠੀਕ ਹੈ ਬਈ, ਜ਼ਬਰਦਸਤੀ ਭਲਾ ਕਰਨਾ। ਹੁਣ ਜਿਵੇਂ ਆਪਾਂ ਕਲਾਸ ਲਾਉਂਦੇ ਡੇਲੀ, ਹਨਾ, ਸਤਿ ਸ਼੍ਰੀ ਅਕਾਲ ਬਈ ਜਿਹੜੇ ਲੇਟ ਆ ਰਹੇ ਹੋ। ਜਿਵੇਂ ਆਪਾਂ ਕਲਾਸ ਲਾਉਂਦੇ ਡੇਲੀ, ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਵੀ ਦੱਸਿਆ ਸੀਗਾ ਵੀ ਸਾਡੇ ਕੋਲ ਨਾ ਘੱਟੋ ਘੱਟ ਦਸ ਗਰੁੱਪ ਨੇ ਬਈ, ਦਸ ਗਰੁੱਪ ਨੇ, ਠੀਕ ਹੈ। ਇੱਕ ਦੋ ਮਿੰਟ ਲਵਾਂਗਾ ਮੈਂ ਤੁਹਾਡੇ। ਦਸ ਗਰੁੱਪ ਨੇ, ਦਸ ਗਰੁੱਪਾਂ ਦੇ ਵਿੱਚ ਈਟੀਟੀ ਵਾਲੇ ਬੱਚੇ ਅਲੱਗ ਨੇ, ਬੀਐਡ ਵਾਲੇ ਅਲੱਗ ਨੇ, ਠੀਕ ਹੈ। ਉਹਨਾਂ ਦਸ ਗਰੁੱਪਾਂ ਦੇ ਵਿੱਚ ਤੁਸੀਂ ਇਹ ਮੰਨ ਕੇ ਚੱਲੋ ਹਰ ਇੱਕ ਗਰੁੱਪ ਦੇ ਵਿੱਚ ਕਿਸੇ ਦੇ ਵਿੱਚ ਪੰਜ ਸੌ ਬੱਚਾ, ਕਿਸੇ ਦੇ ਵਿੱਚ ਹਜ਼ਾਰ ਬੱਚਾ, ਠੀਕ ਹੈ। ਦਸ ਗਰੁੱਪਾਂ ਨੂੰ ਹੁਣ ਤੁਸੀਂ ਇਹ ਲਾ ਲਓ, ਮੰਨ ਕੇ ਚੱਲੋ ਪੰਜ ਦੇ ਵਿੱਚ ਭਾਈ ਪੰਜ ਸੌ ਅਤੇ ਪੰਜ ਦੇ ਵਿੱਚ ਹਜ਼ਾਰ ਹੈ, ਠੀਕ ਹੈ, ਵੀ ਹਜ਼ਾਰ ਹਜ਼ਾਰ ਬੱਚਾ, ਠੀਕ ਹੈ। ਪੰਜ ਵਾਲਾ ਤਾਂ ਸਿੱਧਾ ਹੋ ਗਿਆ ਪੰਜ ਹਜ਼ਾਰ, ਠੀਕ ਹੈ। ਤੁਸੀਂ ਇੱਧਰ ਲਾ ਲਓ ਹੁਣ ਕਿੰਨੇ ਬੱਚੇ ਹੋ ਗਏ। ਤੇ ਜਦੋਂ ਆਪਾਂ ਕਲਾਸ ਲਾਉਣੇ ਆ, ਹੁਣ ਕਲਾਸ ਦਾ ਹਾਲ ਦੇਖ ਲਓ, ਸਿਰਫ ਗਿਆਰਾਂ ਬੱਚੇ ਕਲਾਸ ਦੇਖ ਰਹੇ ਨੇ, ਠੀਕ ਹੈ। ਇਹ ਧੱਕਾ ਹੀ ਹੈ ਇਹ। ਹੁਣ ਗਰੁੱਪ ਦੇ ਵਿੱਚ ਤਾਂ ਤੁਸੀਂ ਕਹਿ ਦਿੰਦੇ ਹੋ, ਠੀਕ ਹੈ ਵੀ, ਤੁਸੀਂ ਗਰੁੱਪ ਦੇ ਵਿੱਚ ਤਾਂ ਕਹਿ ਦਿੰਦੇ ਹੋ ਵੀ ਸਾਨੂੰ ਐਡ ਨਹੀਂ ਕਰਦੇ, ਚਾਹੇ ਤੁਹਾਡਾ WhatsApp ਦਾ ਗਰੁੱਪ ਆ, ਚਾਹੇ ਤੁਸੀਂ Telegram ਦਾ, ਫਿਰ ਉਹਦੇ ਵਿੱਚ ਇਕੱਲਾ ਜੁਆਇਨ ਹੋਣ ਦੀ ਸ਼ੌਂਕ ਹੁੰਦਾ ਵੀ ਜੇ ਤੁਸੀਂ ਕਲਾਸ ਤਾਂ ਅਟੈਂਡ ਕਰਨੀ ਟਾਈਮ ਤੇ, ਹਨਾ। ਸੋ ਕਲਾਸ ਨੂੰ ਵੀ ਬਈ ਸ਼ੇਅਰ ਕਰਿਆ ਕਰੋ, ਟਾਈਮ ਤੇ ਕਲਾਸ ਲਾਉਣ ਦੀ ਕੋਸ਼ਿਸ਼ ਕਰਿਆ ਕਰੋ। ਤੁਹਾਡੇ ਵਾਸਤੇ ਨਾ ਮੈਂ ਇੱਕ ਦਿਨ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਜਦੋਂ ਮੈਂ ਇੱਕ ਪੀਪੀਟੀ ਆਪਾਂ ਤਿਆਰ ਕਰਦੇ ਨਾ ਤੁਹਾਡੇ ਵਾਸਤੇ, ਚਾਹੇ ਮੈਂ ਕਰਾਂ ਚਾਹੇ ਤੁਹਾਡੇ ਹਰਜੀਤ ਸਰ ਕਰਦੇ ਨੇ, ਇੱਕ ਪੀਪੀਟੀ ਪਿੱਛੇ ਰਾਜੇ ਦੋ ਘੰਟੇ ਲੱਗਦੇ ਨੇ ਪੂਰੇ।
ਠੀਕ ਹੈ। ਦੋ ਘੰਟੇ ਲੱਗਦੇ ਨੇ ਬਾਈ ਇੱਕ ਪੀਪੀਟੀ ਤਿਆਰ ਕਰਨ ਨੂੰ, ਠੀਕ ਹੈ। ਸੋ ਦੋ ਘੰਟੇ ਦੀ ਮਿਹਨਤ ਤੁਸੀਂ ਇਹ ਮੰਨ ਕੇ ਚੱਲੋ, ਅਸੀਂ ਪਹਿਲਾਂ ਕੁਐਸਚਨ ਬਣਾਉਂਦੇ ਆ ਬਾਈ ਬੋਲ ਬੋਲ ਕੇ, ਫਿਰ ਆਪਾਂ ਕੱਚਾ ਮਟੀਰੀਅਲ ਤਿਆਰ ਕਰਦੇ ਹਾਂ, ਫਿਰ ਆਪਾਂ ਉਹਦੀਆਂ ਸਲਾਈਡਾਂ ਤਿਆਰ ਕਰਦੇ ਹਾਂ, ਇੱਧਰ ਆ ਕੇ ਪੀਪੀਟੀ ਤਿਆਰ ਕਰਦੇ ਹਾਂ, ਹਨਾ, ਫਿਰ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ। ਅੱਧਾ ਘੰਟਾ ਆਪਾਂ ਫੇਰ ਮੱਥਾ ਮਾਰਦੇ ਹਾਂ, ਚਾਲੀ ਮਿੰਟ ਲੱਗ ਜਾਂਦੇ ਨੇ। ਮੰਨ ਕੇ ਚਲੋ ਸਾਰਾ ਏੜੇ ਗੇੜੇ ਲਾ ਕੇ ਤਿੰਨ ਘੰਟੇ ਹੋ ਜਾਂਦੇ ਨੇ। ਤਿੰਨ ਘੰਟਿਆਂ ਵਿੱਚ ਸਿਰਫ ਆਪਾਂ ਗਿਆਰਾਂ ਜਾਂ ਦਸ ਬੱਚਿਆਂ ਵਾਸਤੇ ਆਉਂਦੇ ਹਾਂ, ਜਾਂ ਕਦੇ ਕਦੇ ਅੱਠ ਹੀ ਰਹਿ ਜਾਂਦੇ ਨੇ, ਹਨਾ। ਹੁਣ ਤੁਸੀਂ ਆਪ ਹੀ ਸੋਚ ਕੇ ਦੇਖੋ, ਤਿੰਨ ਘੰਟੇ ਦੀ ਮਿਹਨਤ ਦੇ ਵਿੱਚ ਜੇਕਰ ਪੰਜਾਹ ਸੱਠ ਬੱਚੇ ਵੀ ਹੋਣ, ਹਨਾ, ਫਿਰ ਵੀ ਕਿੰਨਾ ਹੌਸਲਾ ਹੁੰਦਾ ਬੰਦੇ ਨੂੰ। ਤਾਂ ਵੀ ਕਲਾਸ ਨੂੰ ਟਾਈਮ 'ਤੇ ਅਟੈਂਡ ਕਰਨ ਦੀ ਕੋਸ਼ਿਸ਼ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ। ਫੇਰ ਹੀ ਇੱਕ ਟੀਚਰ ਨੂੰ ਵੀ ਪੜ੍ਹਾਉਣ ਦਾ ਇੰਟਰਸਟ ਆਉਂਦਾ, ਠੀਕ ਹੈ, ਗੱਲ ਹੀ ਫੇਰ ਬਣਦੀ ਹੈ, ਠੀਕ ਹੈ ਵੀ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇਸ ਕੁਐਸਚਨ ਦਾ ਨੀ ਅਗੇਤਰ ਵਾਲੇ ਦਾ ਬੀ, ਨੀ ਆਸਰਾ, ਠੀਕ ਹੈ। ਕਹਿੰਦੇ ਨਿਮਾਣੀ ਇਕਾਦਸ਼ੀ ਦਾ ਸੰਬੰਧ ਕਿਸ ਨਾਲ ਹੈ? ਨਿਮਾਣੀ ਇਕਾਦਸ਼ੀ ਦਾ ਹੈਦਰ ਸ਼ੇਖ ਨਾਲ, ਸ਼ੀਤਲਾ ਮਾਤਾ ਨਾਲ, ਗੁੱਗਾ ਪੀਰ ਨਾਲ ਜਾਂ ਸ਼ੇਖ ਫੱਤਾ ਨਾਲ? ਕਰੋ ਬਈ ਆਨਸਰ। ਹਾਂ, ਕਰੋ ਬਈ ਆਨਸਰ। ਨਿਮਾਣੀ ਇਕਾਦਸ਼ੀ ਦਾ ਸੰਬੰਧ ਕਿਸ ਨਾਲ ਹੈ? ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਹੈਦਰ ਸ਼ੇਖ ਨਾਲ, ਠੀਕ ਹੈ ਬਈ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਵੈਦਿਕ ਕਾਲ ਵਿੱਚ ਕਹਿੰਦੇ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਵੈਦਿਕ ਕਾਲ ਦੇ ਵਿੱਚ ਕਹਿੰਦੇ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? P S B C L ਦੀ ਰਾਜੇ ਆਪਾਂ ਤਿਆਰੀ ਨਹੀਂ ਕਰਵਾਉਂਦੇ ਆਪਣੇ ਚੈਨਲ ਦੇ ਉੱਪਰ। ਆਪਾਂ ਪੀ ਐਸ ਟੈਟ ਦੀ, ਸੀ ਟੈਟ ਦੀ, ਮਾਸਟਰ ਕੇਡਰ ਦੀ, ਲੈਕਚਰਾਰ ਦੀ, ਠੀਕ ਹੈ ਵੀ, ਇਹ ਆਪਾਂ ਤਿਆਰੀ ਕਰਵਾਉਣੀ ਆ। ਇਸ ਤੋਂ ਇਲਾਵਾ ਕੋਸ਼ਿਸ਼ ਚੱਲ ਰਹੀ ਹੈ, ਸਾਡੇ ਕੋਲ ਥੋੜ੍ਹਾ ਜਿਹਾ ਹਾਲੇ ਟੀਮ ਵਰਕ ਘੱਟ ਹੈ, ਠੀਕ ਹੈ ਬਈ। ਟੀਮ ਵਰਕ ਦੀ ਕਮੀ ਹੋਣ ਕਰਕੇ ਆਪਾਂ ਕੋਈ ਹੋਰ ਕਲਾਸਾਂ ਨਹੀਂ ਸਟਾਰਟ ਕਰ ਰਹੇ, ਪਰ ਆਉਣ ਵਾਲੇ ਫਿਊਚਰ ਦੇ ਵਿੱਚ ਆਪਾਂ ਇਹ ਪਲਾਨ ਬਣਾ ਰਹੇ ਹਾਂ ਕਿ ਟਾਈਮ ਟੀਮ ਵਰਕ ਹੋ ਬਣਾ ਕੇ ਆਪਾਂ ਸਾਰੀਆਂ ਕਲਾਸਾਂ ਜਿਹੜੀਆਂ ਉਹ ਸਟਾਰਟ ਕਰ ਸਕੀਏ, ਠੀਕ ਹੈ ਵੀ। ਸੋ ਇਹਦਾ ਰਾਈਟ ਆਨਸਰ ਕੀ ਬਣੂਗਾ ਬਈ ਤੁਹਾਡਾ? ਇਹ ਪੀ ਸੌਰੀ ਪੰਜਾਬੀ ਦੇ ਵਿੱਚ ਵੀ ਹੈ ਕੁਐਸਚਨ ਤੇ ਇਸ ਤੋਂ ਇਲਾਵਾ ਤੁਹਾਡਾ ਐਸ ਐਸ ਟੀ ਦੇ ਵਿੱਚ ਵੀ ਹੈ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਸਪਤ ਸਿੰਧੂ, ਠੀਕ ਹੈ। ਸਪਤ ਸਿੰਧੂ, ਵੈਦਿਕ ਕਾਲ ਦੇ ਵਿੱਚ ਕਹਿੰਦੇ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਸਪਤ ਸਿੰਧੂ। ਕਿਉਂ? ਕਿਉਂਕਿ ਉਸ ਟਾਈਮ ਤੇ ਇੱਥੇ ਸੱਤ ਨਦੀਆਂ ਸੀ, ਠੀਕ ਹੈ ਬਈ। ਸੱਤ ਨਦੀਆਂ ਕਰਕੇ ਇਸ ਨੂੰ ਸਪਤ ਸਿੰਧੂ ਦਾ ਜਿਹੜਾ ਨਾਮ ਸੀ ਉਹ ਦਿੱਤਾ ਗਿਆ ਸੀ, ਠੀਕ ਹੈ ਵੀ। ਸੋ ਇਹ ਸੀ ਤੁਹਾਡੀ ਅੱਜ ਦੀ ਕਲਾਸ ਬਈ। ਸੋ ਜਿਹਨਾਂ ਨੂੰ ਕਲਾਸ ਪਸੰਦ ਆਈ ਸੋ ਲਾਈਕ ਸ਼ੇਅਰ ਕਰਨਾ, ਜਿਨ੍ਹਾਂ ਨੂੰ ਨਹੀਂ ਪਸੰਦ ਆਈ ਵੀ ਕੋਈ ਗੱਲ ਨਹੀਂ, ਜਾਂਦੇ ਉਹ ਡਿਸਲਾਈਕ ਕਰ ਸਕਦੇ ਨੇ, ਠੀਕ ਹੈ। ਹਾਂ, ਸੋ ਇਹ ਬਈ ਗਰੁੱਪ ਨੇ, ਇਹਨਾਂ ਦੇ ਵਿੱਚ ਜੁੜਨ ਦਾ ਤਾਂ ਤੁਹਾਨੂੰ ਕੋਈ ਫਾਇਦਾ ਹੈ ਨਹੀਂਗਾ, ਠੀਕ ਹੈ, ਕਿਉਂਕਿ ਜੇ ਤੁਸੀਂ ਟਾਈਮ ਤੇ ਤਾਂ ਕਲਾਸ ਦੇਖਣੀ ਨਹੀਂ ਹੈ ਕਿ ਜੁੜਨ ਦਾ ਵੀ ਕੋਈ ਫਾਇਦਾ ਨਹੀਂ, ਠੀਕ ਹੈ। ਟਾਈਮ ਤੇ ਆਓ ਤਾਂ ਹੀ ਫਿਰ ਕੋਈ ਸਵਾਦ ਵਾਲੀ ਗੱਲ ਹੁੰਦੀ ਹੈ। ਸੋ ਇਹ ਆਪਣੇ ਵੀ ਕੋਰਸ ਨੇ, ਸੋ ਜਿਹੜੇ ਬੱਚੇ ਪਰਚੇਸ ਕਰਨਾ ਚਾਹੁੰਦੇ ਨੇ ਉਹ ਕਰ ਸਕਦੇ ਨੇ। ਸਿਰਫ ਚੌਵੀ ਸੌ ਦੇ ਤੋਂ ਚੌਵੀ ਸੌ ਨੜਿਨਵੇਂ ਦੇ ਵਿੱਚ ਈਟੀਟੀ ਵਾਲਾ, ਉਨੱਤੀ ਸੌ ਨੜਿਨਵੇਂ ਦੇ ਵਿੱਚ ਤੁਹਾਨੂੰ ਐਸਐਸਟੀ ਪੰਜਾਬੀ ਤੇ ਬੀਐਡ ਵਾਲਾ, ਠੀਕ ਹੈ ਵੀ। ਹਾਂ, ਠੀਕ ਹੈ ਬਈ।
ਸੋ ਜਿਹੜੇ ਬੱਚੇ ਪਰਚੇਜ਼ ਕਰਨਾ ਚਾਹੁੰਦੇ ਨੇ, ਸੋ ਕਰ ਸਕਦੇ ਨੇ ਵੀ ਇਸ ਨੰਬਰ ਦੇ ਜ਼ਰੀਏ ਆਪਣੇ ਨਾਲ। ਸੋ ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਇਸ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਕੋਈ ਫੇਕ ਨਹੀਂ ਹੈਗਾ, ਪਲੇ ਸਟੋਰ ਦੇ ਵਿੱਚ ਤੁਹਾਨੂੰ ਇਹ ਜਿਹੜੀ ਚੀਜ਼ ਹੈ ਉਹ ਮਿਲੂਗੀ, ਠੀਕ ਹੈ ਵੀ। So thank you, take care ਵੀ। ਇਹ ਕਲਾਸਾਂ ਇਸ ਤਰ੍ਹਾਂ ਹੁਣ ਆਪਣੀ ਲਗਾਤਾਰ ਰਹਿਣਗੀਆਂ। ਦੋ ਦਿਨ ਪਹਿਲਾਂ ਐਮਰਜੈਂਸੀ ਕਰਕੇ ਜਿਹੜੀ ਆਪਣੀ ਕਲਾਸਾਂ ਸੀ ਉਹ ਬੰਦ ਹੋ ਚੁੱਕੀਆਂ ਸੀ ਵਿੱਚੋਂ, ਠੀਕ ਹੈ ਵੀ। So thank you, take care. Class ਨੂੰ ਵੀ ਟਾਈਮ ਤੇ ਦੇਖਣ ਦੀ ਕੋਸ਼ਿਸ਼ ਕਰਿਆ ਕਰੋ ਤੇ ਸਾਰੇ ਬੱਚੇ ਆਉਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਵੀ। ਸੋ ਧੰਨਵਾਦ ਬਈ, ਮਿਲਦੇ ਹਾਂ ਕੱਲ੍ਹ ਨੂੰ।